ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ HF ਦੀ ਤਾਜੀ ਵੈੜ ਸੂਈ ਵੀ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਲਵਪ੍ਰੀਤ ਸਿੰਘ ਭਾਈ ਮੇਰਾ ਨਾਮ ਆ, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala ਪੈਂਦਾ।
ਜ਼ਿਲ੍ਹਾ kapurthala, ਪਿੰਡ ਪੜਾਲ ਦੋਨਾ, ਤੇ ਕੰਟੈਕਟ ਨੰਬਰ ਆਪਣਾ
77103 78870।
77103 78870।
ਹਾਂਜੀ।
ਅੱਜ ਆਪਾਂ 29 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਜੀ HF ਦੀ ਵੈੜ ਦੀ।
ਹਾਂਜੀ ਹਾਂਜੀ।
ਕਿਹੜਾ ਸੂਆ ਸੂਈ ਹੈ?
ਭਾਈ ਪਲੂਣ ਆ।
ਪਲੂਣ ਪਹਿਲਾ ਸੂਆ।
ਹਾਂਜੀ।
ਦੰਦ ਵਗੈਰਾ ਦੇਖਿਆ ਜੀ, ਦੇਖੇ ਨਹੀਂ?
ਹਾਂਜੀ, ਛਿੱਗੀ ਆ।
ਠੀਕ ਹੈ, ਥੋੜੀ ਜਵਾਨ ਹੋ ਕੇ ਬਣੀ ਹੈ ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨੇ ਕੁ ਵਜੇ ਸੂਈ ਹੈ, ਕਦੋਂ ਸੂਈ ਵੀ ਹੈ?
ਇਹ ਕੱਲ ਸੂਈ ਆ, ਰਾਤੀ ਰਾਤੀ ਲਾ ਲਓ, ਸ਼ਾਮੀ ਜੇ ਸੂਈ।
ਕੱਲ ਸ਼ਾਮ ਦੀ ਸੂਈ ਵੀ ਹੈ।
ਹਾਂਜੀ।
ਬੱਚਾ ਦੇਤਾ ਇਹਨੇ ਬੱਚੀ ਹਨਾ?
ਬੱਚੀ ਦਿੱਤੀ ਭਾਜੀ, ਇਹ ਜਰਸੀ ਦੇ ਸੈਕਸਲ ਸੀਮਨ ਦੀ ਬੱਚੀ ਆ।
ਠੀਕ ਹੈ,
ਆਪਾਂ ਡਿਟੇਲ ਦੇ ਦੇਵਾਂਗੇ ਪੂਰੀ।
ਠੀਕ ਹੈ, HF ਦੇ ਪੇਟੋਂ ਜਰਸੀ ਪੈਦਾ ਹੋ ਗਈ।
ਹਾਂ, ਉਹਨਾਂ ਨੇ ਜਰਸੀ ਦੇ ਟੀਕੇ ਬਹੁਤ ਲਵਾਏ ਸੀ। ਮਾਂ ਇਹਦੀ ਦਾ ਹੈਗਾ 53 ਕਿੱਲੋ ਦੁੱਧ, ਇਹ 45 ਕਿੱਲੋ ਦੁੱਧ ਦੀ ਗਾਰੰਟੀ ਨਾਲ ਦਊਂਗਾ ਬੈਡ।
ਠੀਕ ਹੈ, ਚੰਗੇ 45 ਕਿਲੋ।
ਹਾਂਜੀ।
ਕਿੰਨਾ ਕੁ ਬੋਲਾ ਰਾਤੀ ਚੋਇਆ ਪਿਆ?
ਵੀਰੇ 30 32 ਕਿੱਲੋ ਤੋਂ ਸਟਾਰਟਿੰਗ ਆ, ਕਹਿਣ ਦੀਆਂ ਗੱਲਾਂ ਨੀ ਗੀ। ਇਹ ਕੱਲ ਨੂੰ ਆਣ ਕੇ ਦੋ ਟਾਈਮ ਬੰਦਾ ਚੋ ਵੀ ਸਕਦਾ, 32 33 ਕਿੱਲੋ ਤੋਂ ਸਟਾਰਟਿੰਗ ਹੀ ਆ ਬੈਡ ਦੀ।
ਠੀਕ ਹੈ, ਹੁਣ ਜੇ ਆਪਾਂ ਮੰਨ ਕੇ ਚੱਲੇ ਮਿਲਕਿੰਗ ਕਰਨੀ, ਘੱਟੋ ਘੱਟ ਥੋੜਾ ਮਨ ਕਹਿੰਦਾ ਵੀ ਕੱਢੋਗੇ 15-17 ਲੀਟਰ।
ਮੈਂ ਭਾਜੀ ਪਸ਼ੂ ਹੀ ਪਾਲਦੇ ਆ, ਵੱਛੀਆਂ ਪਾਲਦੇ ਆ, ਮੈਨੂੰ ਪਤਾ ਨਾ ਇਹ ਗਾਂ ਕੀ ਚੀਜ਼ ਆ। ਇੱਧਰ ਮਾਰੋ ਕੈਮਰਾ, ਇੱਧਰ ਲਿਆਓ ਮਾੜਾ ਜਿਹਾ।
ਸੋ ਹਵਾਨਾ ਵਗੈਰਾ ਦੇਖੋ, ਸਾਫ ਸੁਥਰਾ ਜਮਾ, ਅੱਗੇ ਪਿੱਛੇ ਦਾ ਹਵਾਨਾ।
ਪੰਡਾ ਹੀ ਲਾਈ ਫਿਰਦੀ ਆ।
ਹੁਣ ਸਵੇਰ ਦੀ ਚਵਾਈ ਇਹਦੀ ਹੋਣੀ ਆ ਹਜੇ ਹਨਾ?
ਹਾਂਜੀ ਹਾਂਜੀ।
ਸੋ ਸਵੇਰ ਦੀ,
ਹੁਣ ਤੜਕੇ ਕੱਢਿਆ ਸੀ 4 ਵਜੇ ਅਸੀਂ, ਤੇ ਹੌਲੀ ਹੌਲੀ ਤਿੰਨ ਚਾਰ ਡੰਗ ਕੱਢਾਂਗੇ।
ਠੀਕ ਹੈ,
ਏਡਾ ਚਾਲੇ ਵਿੱਚ ਇੱਕੋ ਦਮ ਖਾਲੀ ਕਰ ਦਿੱਤੀ ਤੇ ਫਿਰ ਬਿਮਾਰ ਹੋ ਜਾਂਦਾ ਪਸ਼ੂ।
ਠੀਕ ਹੈ, ਇਹਦੀ ਚਵਾਈ ਉਹ ਸਿਸਟਮ ਆ, ਤਿੰਨ ਤਿੰਨ ਵਾਰ ਚੋਣੀ ਪੈਂਦੀ ਆ।
ਹਾਂ, ਤਿੰਨ ਤਿੰਨ ਵਾਰ ਚੋਣੀ ਪੈਂਦੀ।
ਤੋਰੇ ਵਾਰ ਨੂੰ। ਸੋ ਵੀਰੋ ਹਵਾਨਾ ਵਗੈਰਾ ਵਹਿੜ ਦਾ ਦੇਖ ਸਕਦੇ ਹੋ ਤੇ 45 ਕਿਲੋ ਵੀਰ ਦੱਸਦਾ ਪਿਆ। ਤੇ ਬਾਕੀ ਐ ਦੇਖੋ ਫੋਰਨ ਕੰਟ, ਜਿਵੇਂ ਆਪਾਂ ਅੰਗਰੇਜ਼ ਨਹੀਂ ਤੋਰਦੇ ਹੁੰਦੇ ਬਾਹਰਲੇ ਦੇਸ਼ਾਂ 'ਚ, ਉਹ ਚੀਜ਼ ਆ ਵੀਰੇ ਜਮਾ ਹਨਾ।
ਹਾਂਜੀ ਹਾਂਜੀ।
ਸੋ ਹਵਾਨਾ ਵਗੈਰਾ ਦੇਖੋ ਜਮਾ, ਕਿਆ ਬਾਤਾਂ।
ਬਰੀਡ ਬਹੁਤ ਜ਼ਿਆਦੀ ਆ ਭਾਈ।
ਸੋ ਚੰਗੀ ਬਰੀਡ ਤੇ ਲੱਤ ਮੁੜਦੀ ਨਹੀਂ ਬੈਠਦੀ ਤੇ ਪੂਰਾ ਫਿੱਟ ਫਾਟ ਲੇਵਾ। ਕੱਲ ਦੀ ਸੂਈ ਵੇ ਤੇ ਜੇਰ ਵਗੈਰਾ ਜਮਾ ਡਾਨਾ।
ਮੈਂ ਕਿਹਾ ਵੀਡੀਓ ਹੈਗੀ ਆਪਣੇ ਕੋਲ ਭਾਈ।
ਠੀਕ ਹੈ, ਘੁਮਾ ਦਿਓ। ਸੋ ਬਾਕੀ ਦੇਖੋ ਹਵਾਨਾ ਪੂਰਾ ਸਾਫ ਸੁਥਰਾ, 40 ਤੋਂ ਪਾਰ ਪਾਰ ਚੱਲਣਾ, 45 ਕਿਲੋ ਵੀਰ ਦੱਸਦਾ ਪਿਆ ਕਿ ਬਾਕੀ ਥੋੜੀ ਬੈੜ ਬਾਡੀ weight ਆਪਦਾ ਚੰਗਾ ਗੇਨ ਕਰਕੇ ਸੂਈ ਆ, ਤੁਰਿਆ ਨਹੀਂ ਜਾਂਦਾ ਬੈੜ ਤੋਂ। ਦੇਖੋ ਫੇਸ ਕੁਆਲਿਟੀ ਵਗੈਰਾ, ਬੱਚਾ ਇਹਦੇ ਪਿੱਛੇ, ਇਹਦੇ ਪੇਟੋਂ ਜਰਸੀ ਵੱਛੀ ਪੈਦਾ ਹੋਈ ਆ। ਜਿਹੜੀ ਆਪਾਂ ਜਰਸੀ ਤੇ ਵੀ ਫੋਕਸ ਕਰਾਂਗੇ ਤਾਂ ਉਹ ਵੀ ਆਪਾਂ ਨੂੰ ਪਤਾ ਵੀ ਚੰਗਾ ਦੁੱਧ ਦਊਗੀ। ਸੋ ਦੇਖੋ ਹਵਾਨਾ ਦੇਖੋ ਜਮਾ ਕਰਮ ਵਾਲੇ ਦੇ ਕਿਆ ਬਾਤਾਂ, ਬਿਲਕੁਲ ਪੱਟਾਂ ਦੇ ਵਿਚਾਲੇ ਫਸਿਆ ਕਿਹੜਾ, ਅੱਗੇ ਪਿੱਛੇ ਦਾ ਹਵਾਨਾ। ਇਹ ਹੈਗਾ ਹਵਾਨਾ ਜਿਹੜਾ ਕਹਿੰਦਾ 2-2.5 ਫੁੱਟ ਦਾ ਹਵਾਨਾ, ਉਹ ਹਵਾਨਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਥਣ ਵੀ ਮੇਰੇ ਹੱਥੀਂ ਚਵਾਈ ਕਰ ਲਈਏ, ਚਾਹੇ ਆਪਾਂ ਕਰ ਲਈਏ ਮਸ਼ੀਨੀ ਹਨਾ।
ਮਸ਼ੀਨਾਂ ਭਾਜੀ ਦੋਨੇ ਹੋ ਜਾਣੇ, ਚਾਹੇ ਦੋ ਪਾਸੇ ਬਹਿ ਕੇ ਬੰਦਾ ਕਰ ਲਵੇ।
ਤੇ ਵੀਰੇ ਮੁੱਲ ਆਪਾਂ ਇਹਦਾ ਕੀ ਰੱਖਿਆ?
ਵੀਰੇ ਮੁੱਲ ਆਪਾਂ ਦੱਸ ਦਿੰਨੇ ਵੀਡੀਓ 'ਚ, ਤੇ ਮੇਰਾ ਵੀਰ ਉਹੀ ਫੋਨ ਕਰੇ ਜਿਹਦੇ ਸਮਝ 'ਚ ਆਉਂਦੀ ਵੈ, ਕਿਉਂਕਿ ਆਪਾਂ ਵੀ ਜ਼ਿਆਦੇ ਪੈਸੇ ਲਾ ਕੇ ਲਿਆਏ।
ਠੀਕ ਹੈ।
ਇਦਾਂ ਦੀ ਚੀਜ਼ ਤੁਹਾਨੂੰ ਪਤਾ 2-2 2.5-2.5 ਲੱਖ ਰੁਪਈਆ ਲੋਕੀ ਮੰਗੀ ਜਾਂਦੇ।
ਕੀ ਭਾਅ ਰੱਖਿਆ ਆਪਾਂ ਇਹਦਾ?
ਆਪਾਂ 1.57 ਦੀ ਦਵਾਂਗੇ, ਉਹ 'ਚੋਂ ਮਾੜਾ ਮੋਟਾ ਕਿਰਾਇਆ ਕਰੋਇਆ ਮਾਣ ਤਾਣ ਹੋਣਾ ਵਾ। ਜਿਹੜੇ ਵੀਰ ਇਹਦੇ ਸਮਝ ਚ ਆਊਗੀ ਉਹੀ ਫੋਨ ਕਰੇ।
1.5 ਤੋਂ ਬਾਹਰ ਹੋਊਗੀ।
ਹਾਂ, ਸਵਾਦ ਲੈਣ ਵਾਲਾ ਫੋਨ ਨਾ ਕਰੇ, ਕਿਉਂਕਿ ਵੀਰੇ ਇਦਾਂ ਦੀਆਂ ਬਰਾਂ ਦਾ 2-2 2.5-2.5 ਲੱਖ ਰੁਪਈਆ ਤੂੰ ਵੀ ਵੀਡੀਓ ਬਣਾਉਣਾ ਹੀ ਆ ਯਾਰ, 1.5 ਲੱਖ ਰੁਪਈਆ ਦਾ ਖਰਚਾ ਆ ਜਾਂਦਾ ਵੱਛੀ ਦੇ ਪਾਲਣ ਤੇ, ਆਪਾਂ ਵੀ ਪਾਲੀਆਂ ਹੀ ਆ।
ਠੀਕ ਹੈ। ਮੰਗ ਜਾਇ ਤੇ ਚੋਣ ਚ ਬਾ ਧਾਰਾ ਤੂੰ ਇੱਕ ਨੰਬਰ।
ਮੈਂ ਕਿਹਾ ਤਸੱਲੀ ਕਰਾ ਕੇ ਬੰਦੇ ਦੀ ਫੇਰ ਦਵਾਂਗੇ ਆਪਾਂ ਗਾਂ, ਭਾਵੇਂ ਪੂਰੀ ਦਿਹਾੜੀ ਭਾਵੇਂ ਅਗਲੀ ਦਿਹਾੜੀ ਵੀ ਰਵੇ, ਐਨ ਤਸੱਲੀ ਕਰਾ ਕੇ ਦਵਾਂਗੇ ਵੇ।
ਠੀਕ। 1,57,000 ਚ ਮਾੜਾ ਮੋਟਾ ਮਾਨਤਨ ਕਰਦਾ।
53,000 ਮਾਣ ਤਾਂ ਨਹੀਂ ਹੋਣਾ ਬਸ।
ਨੰਬਰ ਬੋਲ ਜੀ ਆਪਣਾ।
77103 78870।
ਸੋ ਵੀਰੋ ਥਣ ਹਵਾਨਾ ਦੇਖੋ ਬੱਚਾ ਸਾਹਮਣੇ।
ਮੈਂ ਚੰਗੀ ਤਰ੍ਹਾਂ ਮਾਰੋ, ਹਜੇ ਤੇ ਭਲਾ ਭਲਾ ਪਾਈ ਫਿਰਦੀ ਹੈ ਕਰਮਾਂ ਵਾਲੀ, ਬਹੁਤ ਨਾੜ ਨੂੜ ਕੱਢੂਗੀ ਮਾਂ ਇਹਦੀ।
ਠੀਕ ਹੈ। ਪੂਰਾ ਐਨ ਮੁੱਠੀ ਵਾਲਾ ਥਣ ਜਮਾ ਹਨਾ।
ਹਾਂਜੀ, ਠੰਡੀ ਸੀਲ ਆ ਪੂਰੀ,
ਤੇ ਜਰਸੀ ਇਹਨੇ ਬੱਚੀ ਦੇ ਦੀ ਸੈਕਸਲ ਸੀਮਨ ਦੀ HF ਦੇ ਪੇਟੋ, ਉਹ ਵੀ ਮੰਨ ਕੇ ਚੱਲੇ ਤਕਰੀਬਨ 25-30 ਕਿਲੋ ਦੀ ਸਟਾਰਟਿੰਗ ਕਰੂਗੀ ਬੱਚੀ, ਅੱਗੇ ਚੰਗੀ ਤਿਆਰ ਹੋ ਜਦੋਂ ਹਨਾ।
ਸੈਕਸਲ ਸੀਮਨ ਦੀ ਆ ਵੱਛੀ। ਹਾਂ, ਨਹੀਂ, 30-35 ਕਿਲੋ ਕਰੂਗੀ। ਇਹਦੀ ਮਾਂ ਦਾ ਹੁਣ 53 ਕਿਲੋ ਦੁੱਧ ਆ।
ਠੀਕ ਹੈ। ਸੋ ਹਵਾਨਾ ਦੇਖੋ ਪੂਰਾ ਕੰਪੈਕਟ ਆਰਡਰ ਆ ਜਮਾ, ਜਿਹੜਾ ਫਸਮਾ ਲੇਵਾ ਹੁੰਦਾ ਉਹ ਚੀਜ਼ ਆ, ਤੇ ਲੇਵਾ ਨਹੀਂ ਟੁੱਟ ਤੋੜਦੀ ਬੈੜ, ਜਿਵੇਂ ਪਹਿਲਾ ਸੂਆ ਸੂਈ ਆ, ਚਾਹੇ ਆਪਾਂ 10 ਸੂਏ ਪੀੜੀਏ, ਲੇਵਾ ਇਹਨੇ ਇਦਾਂ ਦਾ ਰੱਖਣਾ। ਸੋ ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala ਪੈ ਜਾਂਦਾ ਹੈਗਾ। ਪਹਿਲਾ ਸੂਆ, ਮੂੰਹੋਂ ਛਿੱਗੀ ਜਵਾਨ ਹੋਈ ਵਹਿੜੇ, ਸੇਲ ਆ, ਪਿੱਛੇ ਬੱਚੀ ਆ, ਸੂਈ ਸਵਾਈ ਆ, ਧਾਰਾ ਓਕੇ, ਜੇਰ ਵਗੈਰਾ ਡਾਨਾ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।